Hello everyone, Mission Samrath Punjabi, page number ਸੱਤ ਹੈ। ਆਪਣੀ ਸਟੋਰੀ ਦਾ ਨਾਮ ਹੈ ਬੱਦਲ ਦੀ ਕੁਤਕੁਤਾਰੀ। ਕੁਤਕੁਤਾਰੀ ਕੀ ਹੁੰਦੀ ਹੈ? ਆਪਾਂ ਕਹਿੰਦੇ ਨਾ ਕੁਤਕੁਤਾੜੀਆਂ ਕੱਢੀ ਜਾਂਦਾ ਮੇਰੇ, ਆਪਾਂ ਨੂੰ ਹਾਸਾ ਆਉਂਦਾ ਫਿਰ, ਹੈ ਨਾ? ਤਾਂ ਆਪਣੇ ਕੋਲ ਹੋਈ ਹੈ ਬੱਦਲ ਦੀ ਕੁਤਕੁਤਾਰੀ। ਦੇਖੋ, ਆਪਣੇ ਕੋਲ ਆ ਬਣਿਆ ਹੋਇਆ ਬੱਦਲ ਹੱਸ ਰਿਹਾ, ਉਹਨੂੰ ਕੁਤਕੁਤਾੜੀਆਂ ਨਿਕਲੀ ਜਾਂਦੀਆਂ ਤੇ ਉਹ ਬੜਾ ਹੱਸੀ ਜਾਂਦਾ। ਆ ਦੇਖੋ, ਆ ਪੇੜ ਵੀ ਹੱਸੀ ਜਾਂਦਾ ਪਿਆ ਹੈ ਤੇ ਆ ਬਾਰਿਸ਼ ਹੋ ਰਹੀ ਹੈ ਬੱਦਲਾਂ ਤੋਂ, ਹੈ ਨਾ? ਠੀਕ ਹੈ, ਰੁੱਖ ਸਾਰੇ, ਜ਼ਮੀਨ ਧਰਤੀ ਹੈ ਆਪਣੇ ਕੋਲ, ਆ ਬੱਦਲ ਨੇ, ਆ ਕੀ ਹੈ? ਰੁੱਖ ਹੈ। ਬਹੁਤ ਪੁਰਾਣੀ ਗੱਲ ਹੈ। ਰੁੱਖ ਇੰਨੇ ਲੰਮੇ ਅਤੇ ਸੰਘਣੇ ਸਨ ਕਿ ਉਹ ਬੱਦਲਾਂ ਤੱਕ ਪਹੁੰਚ ਜਾਂਦੇ ਸਨ। ਆ ਦੇਖੋ, ਰੁੱਖ ਕਿੰਨੇ ਲੰਬੇ ਨੇ, ਬੱਦਲ ਬੱਦਲਾਂ ਤੋਂ ਵੀ ਉੱਚੇ ਚਲੇ ਗਏ ਦਰਖਤ। ਰੁੱਖ ਇੰਨੇ ਲੰਬੇ ਅਤੇ ਸੰਘਣੇ ਸਨ ਕਿ ਉਹ ਬੱਦਲਾਂ ਤੱਕ ਪਹੁੰਚ ਜਾਂਦੇ ਸਨ। ਜਦੋਂ ਰੁੱਖ ਖੁਸ਼ੀ ਨਾਲ ਲਹਿਰਾਉਂਦੇ, ਖੁਸ਼ੀ ਨਾਲ, ਆ ਦੇਖੋ ਹੱਸੀ ਜਾਂਦੇ ਨਾ, ਠੀਕ ਹੈ, ਖੁਸ਼ੀ ਨਾਲ ਲਹਿਰਾਉਂਦੇ, ਬੱਦਲਾਂ ਨੂੰ ਕੁਤਕੁਤਾਰੀ ਹੋਣ ਲੱਗਦੀ। ਖੁਸ਼ੀ ਨਾਲ ਲਹਿਰਾਉਂਦੇ ਤਾਂ ਉਹਨਾਂ ਨੂੰ ਹਾਸਾ ਆਉਣ ਲੱਗ ਜਾਂਦਾ ਸੀ, ਕੁਤਕੁਤਾੜੀਆਂ ਨਿਕਲਦੀਆਂ ਸੀਗੀਆਂ। ਤਾਂ ਉਹ ਉੱਚੀ ਉੱਚੀ ਹੱਸ ਪੈਂਦੇ, ਉੱਚੀ ਉੱਚੀ ਹੱਸ ਪੈਂਦੇ ਅਤੇ ਮੀਂਹ ਪੈਣ ਲੱਗ ਜਾਂਦਾ। ਤੇ ਹੱਸਦੇ ਜਦੋਂ ਕੁਤਕੁਤਾੜੀ ਹੁੰਦੀ, ਹੱਸਦੇ ਤਾਂ ਬੱਦਲਾਂ 'ਚੋਂ ਕੀ ਆਉਣ ਲੱਗ ਜਾਂਦਾ ਸੀ? ਮੀਂਹ ਪੈਣ ਲੱਗ ਜਾਂਦਾ ਸੀ। ਧਰਤੀ ਇਸ ਬੇਮੌਸਮੀ ਬਰਸਾਤ ਨਾਲ ਦੁਖੀ ਹੋ ਜਾਂਦੀ। ਪਰ ਧਰਤੀ ਨੂੰ ਕੀ ਸੀਗਾ? ਦੁੱਖ ਹੁੰਦਾ ਸੀਗਾ ਵੀ ਉਹ ਬੇਮੌਸਮੀ ਬਰਸਾਤ ਹੁੰਦੀ ਸੀ, ਬਰਸਾਤ ਦਾ ਮੌਸਮ ਹੀ ਨਹੀਂ ਹੁੰਦਾ ਸੀਗਾ ਉਹ ਵਾਲਾ। ਮੀਂਹ ਪੈਣ ਕਾਰਨ ਇਹ ਸੁੱਕਦੀ ਨਹੀਂ ਸੀ। ਮੀਂਹ ਆਈ ਜਾਂ ਮੀਂਹ ਆਈ ਜਾਏਗਾ ਤਾਂ ਫਿਰ ਕੀ ਉਹ ਸੁੱਕੇਗੀ ਨਹੀਂ ਨਾ? ਉਹ ਰੁੱਖਾਂ ਨਾਲ ਰੁੱਸ ਜਾਂਦੀ। ਧਰਤੀ ਜਿਹੜੀ ਹੈ ਰੁੱਖਾਂ ਨਾਲ ਰੁੱਸ ਜਾਂਦੀ ਸੀਗੀ, ਨਾਰਾਜ਼ ਹੋ ਜਾਂਦੀ ਸੀਗੀ ਅਤੇ ਰੁੱਖਾਂ ਨੂੰ ਲਹਿਰਾਉਣ ਤੋਂ ਮਨਾ ਕਰਦੀ ਤੇ ਰੁੱਖਾਂ ਨੂੰ ਕਹਿੰਦੀ, ਤੁਸੀਂ ਲਹਿਰਾਓ ਨਾ, ਲਹਿਰਾਓਗੇ ਤਾਂ ਕੁਤਕੁਤਾੜੀਆਂ ਹੋਣਗੀਆਂ ਤੇ ਬੱਦਲਾਂ ਤੋਂ ਮੀਂਹ ਆਏਗਾ। ਪਰ ਦਰਖਤਾਂ ਨੂੰ ਚੰਗੀ ਤਰ੍ਹਾਂ ਲਹਿਰਾਉਣ ਵਿੱਚ ਹੀ ਆਨੰਦ ਆਉਂਦਾ ਸੀ। ਪਰ ਦਰਖਤ ਕੀ ਨੇ, ਉਹਨਾਂ ਨੂੰ ਲਹਿਰਾਉਣ ਨਾ ਜਿੰਨੀ ਦੇਰ ਤੱਕ ਉਹਨਾਂ ਨੂੰ ਮਜ਼ਾ ਨਹੀਂ ਆਉਂਦਾ ਸੀਗਾ। ਠੀਕ ਹੈ, ਲਹਿਰਾਉਂਦੇ ਸੀ ਤਾਂ ਉਹਨਾਂ ਨੂੰ ਮਜ਼ਾ ਆਉਂਦਾ ਸੀਗਾ, ਆਨੰਦ ਆਉਂਦਾ ਸੀਗਾ। ਬੱਦਲ ਵੀ ਖੁਸ਼ ਹੋ ਕੇ ਬਹੁਤ ਵਰਖਾ ਕਰਦੇ ਰਹਿੰਦੇ। ਬੱਦਲ ਖੁਸ਼ ਹੁੰਦੇ ਸੀਗੇ, ਇਹਨੂੰ ਇਹ ਹਿੱਲਦੇ ਤਾਂ ਬੱਦਲਾਂ ਨੂੰ ਵੀ ਫਿਰ ਕੀ ਹੋਣ ਲੱਗ ਜਾਂਦਾ, ਬੱਦਲ ਵੀ ਖੁਸ਼ ਹੋ ਜਾਂਦੇ ਸੀਗੇ ਤੇ ਬੱਦਲਾਂ ਤੋਂ ਮੀਂਹ ਹੋਣ ਲੱਗ ਜਾਂਦਾ ਸੀਗਾ। ਬੱਦਲ ਵੀ ਖੁਸ਼ ਹੋ ਕੇ ਵਰਖਾ ਕਰਦੇ ਰਹਿੰਦੇ ਸਨ। ਇੱਕ ਦਿਨ ਧਰਤੀ ਨੇ ਰੁੱਸ ਕੇ ਰੁੱਖਾਂ ਨੂੰ ਜੜ੍ਹਾਂ ਤੋਂ ਪੁੱਟ ਲਿਆ। ਇੱਕ ਦਿਨ ਧਰਤੀ ਕੀ ਹੈ, ਰੁੱਖਾਂ ਨਾਲ ਰੁੱਸ ਗਈ ਤੇ ਉਹਨਾਂ ਨੂੰ ਜੜ੍ਹਾਂ ਤੋਂ ਹੀ ਪੱਟ ਦਿੱਤਾ। ਉਦੋਂ ਤੋਂ ਬੱਦਲ ਧਰਤੀ ਤੋਂ ਦੂਰ ਹੋ ਗਏ। ਤਾਂ ਫਿਰ ਕੀ ਹੋਇਆ? ਬੱਦਲ ਜਿਹੜੇ ਨੇ ਧਰਤੀ ਤੋਂ ਕੀ ਹੋ ਗਏ? ਦੂਰ ਹੋ ਗਏ, ਬੜੀ ਦੂਰ ਹੋ ਗਏ। ਧਰਤੀ ਦੇ ਗੁੱਸੇ ਦੇ ਕਾਰਨ ਬੱਦਲ ਉਹਨਾਂ ਤੋਂ ਦੂਰ ਹੋ ਗਏ ਧਰਤੀ ਤੋਂ। ਦੇਖੋ, ਇਹਦੇ ਚ ਕੁਐਸਚਨ ਆਨਸਰ ਕਿਵੇਂ ਬਣ ਸਕਦੇ ਨੇ ਆਪਣੇ ਕੋਲ ਕਿ ਰੁੱਖ ਲੰਬੇ ਤੇ ਸੰਘਣੇ ਹੁੰਦੇ ਸਨ ਤਾਂ ਕਿੱਥੋਂ ਤੱਕ ਪਹੁੰਚ ਜਾਂਦੇ ਸੀ? ਕਿੱਥੋਂ ਤੱਕ ਪਹੁੰਚ ਜਾਂਦੇ ਸੀ? ਬੱਦਲਾਂ ਤੱਕ ਪਹੁੰਚ ਜਾਂਦੇ ਸੀਗੇ, ਠੀਕ ਹੈ। ਜਦੋਂ ਬੱਦਲ ਖੁਸ਼ੀ ਨਾਲ ਲਹਿਰਾਉਂਦੇ ਤਾਂ ਬੱਦਲਾਂ ਨੂੰ ਕੀ ਹੁੰਦਾ? ਬੱਦਲਾਂ ਨੂੰ ਕੀ ਹੋਣ ਲੱਗ ਜਾਂਦਾ ਸੀਗਾ? ਕੁਤਕੁਤਾੜੀ ਹੋਣ ਲੱਗ ਜਾਂਦੀ ਸੀ, ਬੱਦਲ ਹੱਸਣ ਲੱਗ ਜਾਂਦੇ ਸੀ। ਜਦੋਂ ਰੁੱਖ ਖੁਸ਼ੀ ਨਾਲ ਲਹਿਰਾਉਂਦੇ ਤਾਂ ਬੱਦਲਾਂ ਨੂੰ ਕੁਤਕੁਤਾੜੀ ਹੋਣ ਲੱਗਦੀ, ਮਤਲਬ ਉਹਨਾਂ ਨੂੰ ਗੁਦਗੁਦੀ ਹੋਣ ਲੱਗ ਜਾਂਦੀ ਸੀਗੀ ਤੇ ਬੱਦਲ ਵੀ ਉੱਚੀ ਉੱਚੀ ਹੱਸ ਪੈਂਦੇ ਸੀ। ਤੇ ਉਹਨਾਂ ਤੋਂ ਕੀ ਪੈਣ ਲੱਗ ਜਾਂਦਾ ਸੀ ਬੱਦਲਾਂ ਤੋਂ ਫਿਰ? ਜਦੋਂ ਬੱਦਲ ਉੱਚੀ ਉੱਚੀ ਹੱਸਦੇ ਤਾਂ ਉਹਨਾਂ ਤੋਂ ਕੀ ਪੈਣ ਲੱਗ ਜਾਂਦਾ ਸੀ? ਮੀਂਹ ਪੈਣ ਲੱਗ ਜਾਂਦਾ ਸੀ। ਬੇਮੌਸਮੀ ਬਰਸਾਤ ਤੋਂ ਧਰਤੀ ਕੀ ਹੋ ਜਾਂਦੀ ਸੀ? ਧਰਤੀ ਕੀ ਹੋ ਜਾਂਦੀ ਸੀ? ਦੁਖੀ ਹੋ ਜਾਂਦੀ ਸੀ। ਮੀਂਹ ਪੈਣ ਕਾਰਨ ਧਰਤੀ ਕੀ ਨਹੀਂ ਹੁੰਦਾ ਸੀਗਾ? ਧਰਤੀ ਨੂੰ ਧਰਤੀ ਸੁੱਕ ਨਹੀਂ ਸਕਦੀ ਸੀ, ਸੁੱਕਦੀ ਨਹੀਂ ਸੀ। ਫਿਰ ਧਰਤੀ ਕੀ ਹੈ, ਬੱਦਲਾਂ ਨਾਲ ਕੀ ਹੋ ਜਾਂਦੀ ਸੀ? ਰੁੱਸ ਜਾਂਦੀ ਸੀ। ਰੁੱਖਾਂ ਨੂੰ ਉਹ ਕੀ ਕੀ ਕਰਨ ਤੋਂ ਮਨਾ ਕਰਦੀ ਸੀ? ਲਹਿਰਾਉਣ ਤੋਂ ਮਨਾ ਕਰਦੀ ਸੀ। ਦਰਖਤ ਕੀ ਹੈ, ਲਹਿਰਾਉਣ ਤੋਂ ਰੁਕ ਜਾਂਦੇ ਸੀ? ਦਰਖਤ ਜਿਹੜੇ ਲਹਿਰਾਉਣ ਤੋਂ ਰੁਕਦੇ ਨਹੀਂ ਸੀਗੇ, ਉਹਨਾਂ ਨੂੰ ਲਹਿਰਾਉਣ ਵਿੱਚ ਕੀ ਹੁੰਦਾ ਸੀ? ਆਨੰਦ ਆਉਂਦਾ ਸੀ। ਬੱਦਲ ਵੀ ਖੁਸ਼ ਹੋ ਕੇ ਕੀ ਕਰਦੇ ਰਹਿੰਦੇ ਸੀ ਫਿਰ? ਵਰਖਾ ਕਰਦੇ ਰਹਿੰਦੇ ਸੀ। ਇੱਕ ਦਿਨ ਧਰਤੀ ਨੇ ਰੁੱਸ ਕੇ ਦਰਖਤਾਂ ਨੂੰ ਕੀ ਕੀਤਾ? ਰੁੱਖਾਂ ਨੂੰ ਜੜ੍ਹਾਂ ਤੋਂ ਹੀ ਪੱਟ ਦਿੱਤਾ। ਉਦੋਂ ਤੋਂ ਧਰਤੀ ਜਿਹੜੀ ਹੈ, ਬੱਦਲ ਜਿਹੜੇ ਨੇ ਧਰਤੀ ਤੋਂ ਕੀ ਹੋ ਗਏ ਸੀਗੇ? ਦੂਰ ਹੋ ਗਏ ਸੀ, ਠੀਕ ਹੈ।